ਮਹਾਰਾਣੀ ਦਿਖੀ ਨਹੀਂ ਕੱਲ ਦੀ, ਜਦੋਂ ਦੇ ਮੇਰੇ ਕਾਗਜ਼ ਹੱਥ ਲੱਗੇ ਐ, ਅੰਦਰ ਪਤਾ ਨਹੀਂ ਕੀ ਕਰੀ ਜਾਂਦੀ ਐ। ਅੰਦਰ ਜਾ ਕੇ ਦੇਖਦੀ ਐ ਮਹਾਰਾਣੀ ਕੀ ਕਰਦੀ ਐ। ਨਾ ਗੱਲ ਸੁਣ ਬਬਲੀ, ਕੀ ਕਰਦੀ ਐ?
ਆਹ ਦੇਖ ਲਓ ਮਾਸੀ, ਖਲਾਰਾ ਹੀ ਬੜਾ ਪਿਆ ਵਾ। ਬਹਿ ਜਾਓ।
ਤੂੰ ਵੀ ਬੈਠ।
ਬਹਿ ਗਈ ਮਾਸੀ, ਕੀ ਗੱਲ?
ਨਾ ਇੱਕ ਗੱਲ ਦੱਸ, ਤੂੰ ਜਿਹੜਾ ਕੱਲ ਕੰਮ ਕਰਨ ਗਈ ਸੀ ਉਹ ਹੋਇਆ ਕਿ ਨਹੀਂ? ਤੂੰ ਮੈਨੂੰ ਕੁਝ ਦੱਸਿਆ ਹੀ ਨਹੀਂ ਉਹਦੇ ਬਾਰੇ।
ਮਾਸੀ ਜੀ ਠੰਡ ਰੱਖੋ, ਤੁਸੀਂ ਤਾਂ ਪਿੱਛੇ ਹੀ ਪੈ ਗਏ ਆ। ਇਹੋ ਜਿਹੇ ਕੰਮ ਨਾ ਜਲਦੀ ਨਹੀਂ ਹੁੰਦੇ, ਟਾਈਮ ਲੱਗਦਾ।
ਠੀਕ ਹੈ, ਪਰ ਜਿਹੜੀ ਗੱਲ ਮੈਂ ਤੈਨੂੰ ਕਹੀ ਹੈ ਨਾ ਉਹਦਾ ਧਿਆਨ ਰੱਖੀ, ਕਿਤੇ ਮੁੱਕਰੀ ਨਾ ਜਾਵੀਂ।
ਨਾ ਨਾ ਮਾਸੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਆ? ਮੈਂ ਤੁਹਾਨੂੰ ਧੋਖਾ ਦਊਂਗੀ? ਇਹ ਕਦੀ ਹੋ ਸਕਦਾ ਵਾ? ਮੈਂ ਜ਼ਬਾਨ ਦੀ ਬਹੁਤ ਪੱਕੀ ਆ।
ਚੱਲ ਚੰਗਾ, ਹੁਣ ਮੈਂ ਚੱਲਦੀ ਆਂ। ਨਾਲੇ ਤੇਰੀ ਸੱਸ ਨੂੰ ਨਾ ਸ਼ੱਕ ਜਿਹਾ ਰਹਿੰਦਾ ਵੀ ਮੇਰੀ ਵੱਡੀ ਨੂੰਹ ਨਾਲ ਪਤਾ ਨਹੀਂ ਕੀ ਕੀ ਸਕੀਮਾਂ ਘੜਦੀ ਰਹਿੰਦੀ ਆ।
ਚਲ ਠੀਕ ਆ ਮਾਸੀ, ਜੇ ਤੁਹਾਨੂੰ ਇੰਨਾ ਹੀ ਲੱਗਦਾ ਵਾ, ਬਹਿ ਜਾਓ ਮੰਮੀ ਕੋਲ ਜਾ ਕੇ। ਲੈ ਦੱਸ, ਨਾ ਪਿੰਡ ਵਸਿਆ ਨਹੀਂ ਤਾਂ ਮੰਮੀ ਤੇ ਪਹਿਲਾਂ ਹੀ ਆ ਗਈ। ਤਾਂ ਮਾਸੀ ਤੈਨੂੰ ਬਾਅਦ ਚ ਹੀ ਪਤਾ ਲੱਗੂ ਕਿ ਬਬਲੀ ਚੀਜ਼ ਕੀ ਆ।
ਮਨਦੀਪ, ਆ ਭਾਂਡੇ ਲੈ ਜਾ ਪੁੱਤ।
ਆ ਲੈ ਦੇਖ ਲੈ ਤੇਰੀਆਂ ਨੂੰਹਾਂ ਦਾ ਹਾਲ, ਕਹਿ ਕੇ ਕੰਮ ਕਰਾਇਆ ਤਾਂ ਕੀ ਕਰਾਇਆ। ਮੇਰੀਆਂ ਨੂੰਹਾਂ ਤਾਂ ਕੋਲ ਹੀ ਬੈਠੀਆਂ ਰਹਿੰਦੀਆਂ ਨੇ ਜਦ ਤੱਕ ਮੈਂ ਰੋਟੀ ਨਹੀਂ ਖਾ ਲੈਂਦੀ। ਖਬਰ ਕਿਹੜੀ ਚੀਜ਼ ਦੀ ਮੰਮੀ ਨੂੰ ਲੋੜ ਪੈ ਜਾਵੇ।
ਚੱਲ ਚੰਗੀ ਗੱਲ ਆ ਜੇ ਤੇਰੀਆਂ ਸੇਵਾ ਕਰਦੀਆਂ ਨੇ ਨੋਹਾਂ।
ਨਾ ਤੂੰ ਮੈਨੂੰ ਤਾਂ ਕਹੀ ਜਾਂਦੀ ਐ ਚੱਲ ਚੰਗੀ ਗੱਲ ਆ ਤੇਰੀ ਸੇਵਾ ਕਰਦੀਆਂ ਨੇ, ਪਰ ਤੂੰ ਨਾ ਕਰਾਈ ਆਪਣੇ ਨੂੰਹਾਂ ਤੋਂ ਸੇਵਾ। ਪਰ ਮੈਨੂੰ ਤਾਂ ਕਦੇ ਕਦੇ ਐਂ ਲੱਗਦਾ ਹੁੰਦਾ ਵੀ ਤੂੰ ਆਪਣੀ ਕਦਰ ਇਸ ਘਰ ਦੇ ਵਿੱਚ ਆਪ ਹੀ ਘਟਾਈ ਆ।
ਚੱਲ ਚੰਗਾ, ਠੰਡੀ ਵੀ ਰਹਿ ਲਿਆ ਕਰ, ਐਵੇਂ ਤਪੀ ਰਹਿਨੀ ਆ ਸਾਰਾ ਦਿਨ।
ਮੰਮੀ ਜੀ, ਕੁਛ ਹੋਰ ਚਾਹੀਦਾ ਸੀ ਤੁਹਾਨੂੰ?
ਕਿਉਂ ਭੈਣੇ, ਤੂੰ ਜੋ ਮਰਜ਼ੀ ਕਹਿ, ਜੇ ਆ ਡਰਾਮੇਬਾਜ਼ ਦਾ ਅਵਾਰਡ ਮਿਲਣਾ ਹੋਏ ਨਾ, ਆ ਤੇਰੀ ਛੋਟੀ ਨੂੰਹ ਨੂੰ ਮਿਲਣਾ, ਮਨਦੀਪ। ਕਿਉਂ ਮਨਦੀਪ, ਮੈਂ ਠੀਕ ਕਿਹਾ ਨਾ?
ਉਹ ਤੂੰ ਬੱਸ ਕਰ ਮਨਦੀਪ, ਤੇਰੀ ਮਾਸੀ ਨੂੰ ਤਾਂ ਆਦਤ ਆ, ਜਾ ਤੂੰ ਆਪਣਾ ਕੰਮ ਕਰ।
ਆ ਨਾ ਭੈਣੇ, ਤੂੰ ਆਪਣੀ ਨੂੰਹਾਂ ਸਾਹਮਣੇ ਮੇਰੀ ਭੰਡੀ ਕਰੀ ਜਾਵਾਂ ਨਾ, ਆ ਮੇਰੇ ਤੋਂ ਨਹੀਂ ਬਰਦਾਸ਼ਤ ਹੋਣਾ ਹੈਗਾ।
ਚੱਲ ਚੰਗਾ, ਹੁਣ ਜੇ ਤੇਰਾ ਹੁਕਮ ਹੋਵੇ ਤਾਂ ਮਨਦੀਪ ਨੂੰ ਅੰਦਰ ਭੇਜਦਾ।
ਆ ਮੇਰੇ ਵੱਲੋਂ ਤਾਂ ਭਾਵੇਂ ਤੂੰ ਇਹਨੂੰ ਸਿਰ ਤੇ ਬਿਠਾ ਲੈ, ਮੈਂ ਕੀ ਲੈਣਾ।
ਮੰਮੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਪੁੱਤ, ਕੀ ਗੱਲ ਕਰਨੀ ਸੀਗੀ?
ਉਹ ਮੰਮੀ ਜੀ, ਗੱਲ ਇਹ ਸੀਗੀ, ਜੰਨਤ ਹੁਣ ਵੱਡੀ ਕਲਾਸ 'ਚ ਹੋ ਗਈ ਆ, ਕਈ ਵਾਰ ਉਹਦਾ ਕੰਮ ਮੈਨੂੰ ਵੀ ਸਮਝ ਨਹੀਂ ਆਉਂਦਾ। ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਉਹਦੀ ਟਿਊਸ਼ਨ ਰਖਾ ਦੇਵਾਂ।
ਲੈ ਦੱਸ, ਇਹਦੇ 'ਚ ਪੁੱਛਣ ਵਾਲੀ ਕਿਹੜੀ ਗੱਲ ਆ? ਜੇ ਤੈਨੂੰ ਲੱਗਦਾ ਵੀ ਕੁੜੀ ਦੀ ਪੜ੍ਹਾਈ ਨਹੀਂ ਹੋ ਰਹੀ ਤੇਰੇ ਤੋਂ, ਤਾਂ ਤੂੰ ਉਹਨੂੰ ਟਿਊਸ਼ਨ ਤੇ ਲਗਾ ਦੇ।
ਨਾ ਭੈਣੇ, ਫੇਰ ਤੂੰ ਕਹੇਂਗੀ ਬੋਲਦੀ ਐ। ਐਡੀ ਕਿੱਡੀ ਕੁ ਵੱਡੀ ਕਲਾਸ ਹੋ ਗਈ ਜਿਹੜੀ ਇਹ ਤੋਂ ਪੜ੍ਹਾਈ ਨਹੀਂ ਜਾਂਦੀ। ਇਹ ਤਾਂ ਨਾ ਪੜ੍ਹਾਉਣ ਦੇ ਬਹਾਨੇ ਨੇ।
ਨਾ ਤੂੰ ਚੁੱਪ ਕਰ, ਜਦੋਂ ਦੀ ਆਈ ਆ ਬੋਲੀ ਹੋਈ ਜਾਂਦੀ ਆ। ਮਨਦੀਪ, ਮੇਰੀ ਗੱਲ ਸੁਣ, ਜੇ ਤੈਨੂੰ ਲੱਗਦਾ ਵਾ ਨਾ ਕਿ ਜੰਨਤ ਨੂੰ ਆਪਾਂ ਨੇ ਟਿਊਸ਼ਨ ਤੇ ਲਗਾਉਣਾ, ਤੂੰ ਨਾ ਉਹਦੀ ਟਿਊਸ਼ਨ ਦਾ ਪਤਾ ਕਰ ਲਾ। ਪੜ੍ਹਾਈ ਦੇ ਮਾਮਲੇ ਵਿੱਚ ਨਾ ਆਪਾਂ ਕੋਈ ਸਮਝੌਤਾ ਨਹੀਂ ਕਰਨਾ।
ਹਾਂਜੀ ਮੰਮੀ ਜੀ, ਮੈਂ ਦੇਖਦੀ ਹਾਂ, ਪਤਾ ਕਰਦੀ ਹਾਂ। ਆਹ ਨਾਲ ਦਿਆਂ ਦੀ ਕੁੜੀ ਜਾਂਦੀ ਆ ਨਾ, ਮੈਂ ਉੱਥੇ ਹੀ ਪਤਾ ਕਰ ਲੈਂਦੀ ਹਾਂ ਜੇ ਵਧੀਆ ਨੇ ਟੀਚਰ ਉੱਥੇ।
ਨਾ ਤੇਰੇ ਵਾਲੀ ਤਾਂ ਜਮੀ ਹੱਦ ਹੋ ਗਈ। ਆਪਾਂ ਪੜ੍ਹੀਆਂ ਲਿਖੀਆਂ ਨੂੰਹਾਂ ਕਿਉਂ ਲਿਆਉਂਦੇ ਆ? ਤਾਂ ਕਿ ਆਪਣੇ ਬੱਚਿਆਂ ਨੂੰ ਪੜ੍ਹਾ ਸਕਣ। ਇਹ ਅਨਪੜ੍ਹ ਆ ਜਿਹੜੀ ਜਮੀ ਨਹੀਂ ਪੜ੍ਹਾ ਸਕਦੀ ਹੈਗੀ ਉਹਨੂੰ।
ਉਹ ਕੋਈ ਨਹੀਂ, ਜੇ ਉਹਦੇ ਤੋਂ ਨਹੀਂ ਪੜ੍ਹਾਇਆ ਜਾਂਦਾ ਤਾਂ ਆਪਾਂ ਉਹਦੇ ਨਾਲ ਧੱਕਾ ਥੋੜ੍ਹਾ ਨਾ ਕਰ ਸਕਦੇ ਹਾਂ। ਨਾਲੇ ਤੈਨੂੰ ਪਤਾ ਤਾਂ ਹੈ ਮਨਦੀਪ ਕੋਲੇ ਟਾਈਮ ਕਿੰਨਾ ਕੁ ਆ। ਵਿਚਾਰੀ ਸਵੇਰੇ ਨੌਕਰੀ ਜਾਂਦੀ ਆ, ਫਿਰ ਆ ਕੇ ਉਹਨੇ ਕੰਮ ਵੀ ਕਰਨਾ ਹੁੰਦਾ ਘਰ ਦਾ, ਤੇ ਕਿਹੜੇ ਵੇਲੇ ਪੜ੍ਹਾਵੇ ਉਹ ਉਹਨੂੰ?
ਨਾ ਇੱਕ ਗੱਲ ਤੂੰ ਮੇਰੀ ਕੰਨ ਖੋਲ ਕੇ ਸੁਣ ਲੈ, ਆ ਜਿੰਨੀ ਖੁੱਲ੍ਹ ਤੂੰ ਆਪਣੀ ਨੂੰਹਾਂ ਨੂੰ ਦਿੱਤੀ ਹੋਈ ਹੈ ਨਾ, ਤੂੰ ਯਾਦ ਰੱਖੀ, ਇੱਕ ਦਿਨ ਤੂੰ ਅੱਖਾਂ 'ਚ ਘਸੁੰਨ ਦੇ ਦੇ ਰੋਵੇਂਗੀ।
ਨਾ ਯਾਰ, ਇਹ ਕੀ ਗੱਲ ਬਣੀ? ਉਦੋਂ ਤਾਂ ਬੜਾ ਕਹਿੰਦਾ ਸੀ ਕੱਢ ਲੈ, ਕੋਈ ਨਹੀਂ ਪਾਰਟੀ ਕਰਾਂਗੇ। ਉਹ ਦਓ ਵੀ ਹੁਣ ਵਾਪਸ, ਮੈਂ ਘਰੇ ਵੀ ਦੇਣੇ ਆ। ਤੈਨੂੰ ਪਤਾ ਮੈਂ ਪਾਪਾ ਦੀ ਪੇਮੈਂਟ 'ਚੋਂ ਕੱਢੇ ਸੀ ਜਦੋਂ। ਨਾ ਸਾਰੇ ਮਤਲਬ ਦੇ ਹੀ ਦੋਸਤ ਆ, ਮਤਲਬ ਨਿਕਲਦੇ ਸਾਰੇ ਪੁੱਠੇ ਪੈਰੀ ਪੈ ਗਏ ਤੁਸੀਂ। ਉਹ ਯਾਰ, ਜੇ ਪਾਪਾ ਨੇ ਮੈਨੂੰ ਉਹਨਾਂ ਕੋਲੇ ਭੇਜਤਾ ਜਾਂ ਉਹਨਾਂ ਨੇ ਪਾਪਾ ਨੂੰ ਫੋਨ ਕਰਤਾ, ਫਿਰ ਦੱਸ ਮੈਂ ਕੀ ਜਵਾਬ ਦਊਂਗਾ?
ਨਾ ਜੋਤ, ਕੀ ਬੋਲੀ ਜਾਨਾ ਉੱਚੀ ਉੱਚੀ? ਫਿਰ ਤਾਂ ਨਹੀਂ ਕਿਤੇ ਚੰਦ ਚਾੜਤਾ ਕੋਈ?
ਯਾਰ ਮੰਮਾ, ਤੁਹਾਨੂੰ ਮੈਂ ਇੱਦਾਂ ਦਾ ਲੱਗਦਾ?
ਨਾ ਮੈਂ ਨਾ ਤੇਰੀ ਮਾਂ ਆ, ਤੇਰੀਆਂ ਅੱਖਾਂ ਪੜ ਕੇ ਦੱਸ ਦਿੰਨੀ। ਫਿਰ ਕੋਈ ਨਵਾਂ ਸਿਆਪਾ ਪਾਇਆ ਨਾ ਤੂੰ?
ਕੁਝ ਨਹੀਂ ਮੰਮਾ, ਉਹ ਤਿੰਨ ਕੁ ਹਜ਼ਾਰ ਰੁਪਈਆ ਚਾਹੀਦਾ ਸੀ।
ਫਿਰ ਪੈਸੇ? ਤੇਰਾ ਦਿਮਾਗ ਖਰਾਬ ਆ? ਰੋਜ਼ ਰੋਜ਼ ਸਾਨੂੰ ਵਾਰਾ ਖਾਂਦੇ ਇੰਨੇ ਪੈਸੇ?
ਮੰਮਾ, ਮੈਂ ਕਿਹੜਾ ਆਪਣੇ ਲਈ ਮੰਗ ਰਿਹਾ, ਪਾਪਾ ਨੂੰ ਹੀ ਦੇਣੇ ਆ।
ਪਾਪਾ ਨੂੰ ਦੇਣੇ ਆ? ਦੁਬਾਰਾ ਬੋਲੀ, ਕੀ ਕਿਹਾ? ਦੁਬਾਰਾ ਬੋਲੀ।
ਕੁਛ ਨਹੀਂ।
ਨਾ ਤੂੰ ਹੁਣ ਆਪ ਬੋਲੇਗਾ ਕਿ ਤੇਰੇ ਪਾਪਾ ਨੂੰ ਬੁਲਾਵਾਂ? ਉਹਨਾਂ ਸਾਹਮਣੇ ਹੀ ਤੂੰ ਜ਼ੁਬਾਨ ਖੋਲੇਗਾ? ਮੈਨੂੰ ਤਾਂ ਤੂੰ ਦੱਸਦਾ ਨਹੀਂ।
ਨਹੀਂ ਮੰਮਾ, ਪਾਪਾ ਨੂੰ ਰਹਿਣ ਦਿਓ। ਉਹ ਜਿਹੜਾ ਤਿੰਨ ਹਜ਼ਾਰ ਰੁਪਈਆ ਪਾਪਾ ਦੀ ਪੇਮੈਂਟ 'ਚੋਂ ਘਟਿਆ ਸੀ, ਉਹ ਕਿਤੇ ਪਾਰਟੀ ਵਾਲਿਆਂ ਨੇ ਨਹੀਂ ਘਟਾਇਆ, ਉਹ ਮੈਂ ਹੀ ਆਪਣੇ ਦੋਸਤਾਂ ਦੇ ਕਹਿਣ 'ਤੇ ਕੱਢ ਲਏ ਸੀ।
ਹੁਣ ਇਹ ਵੀ ਦੱਸ ਦਿਓ, ਤਿੰਨ ਹਜ਼ਾਰ ਦਾ ਤੂੰ ਕੀਤਾ ਕੀ ਆ?
ਮੰਮਾ, ਉਹ ਦਸ ਕੁ ਜਾਣੇ ਅਸੀਂ ਰੈਸਟੋਰੈਂਟ 'ਚ ਚਲੇ ਗਏ ਸੀਗੇ ਅਤੇ ਉੱਥੇ ਲੱਗ ਗਿਆ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ ਕਹਿੰਦੇ ਆ ਵੀ ਰੈਸਟੋਰੈਂਟ 'ਚ ਗਿਆ ਸੀ ਖਾਣ ਪੀਣ? ਤਿੰਨ ਹਜ਼ਾਰ ਰੁਪਇਆ ਤਾਂ ਐ ਕਹਿਣ ਡਿਆ ਜਿਵੇਂ ਤਿੰਨ ਸੌ ਰੁਪਇਆ ਲਾ ਕੇ ਆਇਆ ਹੁੰਦਾ ਵਾ।
ਨਾ ਮੰਮਾ, ਹੁਣ ਤਾਂ ਲੱਗ ਗਏ, ਹੁਣ ਉਹ ਵਾਪਸ ਥੋੜ੍ਹੀ ਆਉਣੇ ਆ। ਹੁਣ ਇਸ ਤੋਂ ਪਹਿਲਾਂ ਕਿ ਪਾਪਾ ਨੂੰ ਪਤਾ ਲੱਗੇ, ਉਹ ਪੇਮੈਂਟ ਵਾਲੇ ਪਾਪਾ ਨੂੰ ਫੋਨ ਕਰਨ ਵੀ ਅਸੀਂ ਤਾਂ ਪੂਰੀ ਪੇਮੈਂਟ ਦਿੱਤੀ ਸੀਗੀ। ਹੁਣ ਇੱਥੋਂ ਮੈਨੂੰ ਤੁਸੀਂ ਹੀ ਬਚਾ ਸਕਦੇ ਹੋ।
ਨਾ ਹੁਣ ਤੂੰ ਭਾਵੇਂ ਰੋ ਤੇ ਭਾਵੇਂ ਹੱਸ, ਆ ਤੇਰੇ ਟੋਏ ਭਰ ਭਰ ਨਾ ਮੈਂ ਥੱਕ ਚੁੱਕੀ ਆ, ਮੇਰੇ ਕੋਲ ਇੱਕ ਰੁਪਈਆ ਨਹੀਂ ਹੈਗਾ।
ਨਾ ਮੰਮਾ, ਹੁਣ ਮੈਨੂੰ ਇਹ ਵੀ ਦੱਸੋ, ਜੇ ਤੁਸੀਂ ਨਹੀਂ ਦਓਗੇ ਤਾਂ ਮੈਂ ਤਿੰਨ ਹਜ਼ਾਰ ਰੁਪਈਆ ਕਿੱਥੋਂ ਲਊਂਗਾ ਹੁਣ?
ਨਾ ਜਿੰਨਾ ਦੋਸਤਾਂ ਨੂੰ ਤੂੰ ਖਵਾ ਕੇ ਆਇਆ ਨਾ, ਉਹਨਾਂ ਨੂੰ ਕਹਿ ਤੈਨੂੰ ਇਕੱਠੇ ਕਰਕੇ ਦੇਣ। ਬੋਲਦਾ ਨਹੀਂ? ਅੱਜ ਲੋੜ ਪੈਣ ਤੇ ਤੇਰੇ ਕੰਮ ਨਹੀਂ ਨਾ ਆਏ ਉਹ। ਜਿੱਥੋਂ ਮਰਜ਼ੀ ਲੈ, ਜਿੱਥੇ ਮਰਜ਼ੀ ਮਰ, ਮੇਰੇ ਕੋਲ ਇੱਕ ਰੁਪਈਆ ਨਹੀਂ ਹੈਗਾ। ਦਫਾ ਹੋਇਆ ਇੱਥੋਂ।
ਜੇ ਉਹੀ ਕਰਕੇ ਦਿੰਦੇ ਹੁੰਦੇ, ਮੈਂ ਤੁਹਾਨੂੰ ਕਹਿਣਾ ਸੀ।
ਜੋ ਮਰਜ਼ੀ ਬੋਲੀ ਜਾ, ਮੇਰੇ ਕੋਲ ਇੱਕ ਰੁਪਈਆ ਨਹੀਂ ਹੈਗਾ।
ਕਾਸ਼ ਮੈਂ ਉਹ ਪੇਮੈਂਟ 'ਚੋਂ ਰੁਪਈਆ ਵੀ ਨਾ ਕੱਢਦਾ।
ਹੋਰ ਜੀ ਖੁਰਾਣਾ ਜੀ?
ਹੋਰ ਗੋਲਡੀ ਜੀ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਆ? ਆਜੋ, ਇੱਧਰ ਹੀ ਬੈਠੋ।
ਬਸ ਵਧੀਆ।
ਆਜੋ ਆਜੋ, ਇੱਧਰ ਹੀ ਆਜੋ।
ਲੋ ਅੱਜ ਤੁਹਾਡੇ ਕੋਲ ਬਹਿ ਜਾਂਦੇ। ਹੋਰ ਸੁਣਾਓ?
ਹੋਰ ਸੁਣਾਓ, ਬੜੀ ਦੇਰ ਬਾਅਦ ਗੇੜਾ ਕੱਢਿਆ।
ਬਸ ਤੁਹਾਨੂੰ ਪਤਾ ਕੰਮਕਾਰ 'ਚ,
ਤੁਸੀਂ ਆਉਂਦੇ ਹੀ ਨਹੀਂ ਗੇ ਯਾਰ ਸਾਡੇ ਕੋਲ, ਅਸੀਂ ਇੰਨੀ ਵਾਰੀ ਤੁਹਾਨੂੰ ਕਹਿ ਚੁੱਕੇ ਹਾਂ।
ਉਹ ਬਸ ਕੰਮਕਾਰ ਤੁਹਾਨੂੰ ਭਾਜੀ ਪਤਾ ਹੀ ਆ ਵੀ ਭੱਜ ਦੌੜ ਜ਼ਿਆਦਾ ਰਹਿੰਦੀ ਹੈ, ਇਸ ਕਰਕੇ ਹੋ ਜਾਂਦਾ।
ਹਾਂ ਹਾਂ ਅਸੀਂ ਉਹ ਮੈਂ ਫੋਨ ਕੀਤਾ ਯਾਰ, ਫੈਕਟਰੀ ਲਾਈ ਨਵੀਂ ਅਤੇ ਉੱਥੇ ਸੱਠ ਪੈਂਹਠ ਕੈਮਰੇ ਲੱਗਣੇ ਆਪਣੇ।
ਹੋਰ ਦੱਸੋ, ਤੁਸੀਂ ਫੋਨ ਕੀਤਾ ਸੀਗਾ? ਅੱਛਾ ਜੀ। ਚਲੋ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਨਵੀਂ ਫੈਕਟਰੀ ਦੀਆਂ, ਤੁਸੀਂ ਫੈਕਟਰੀ ਲਾਈ ਹੈ।
ਅਤੇ ਸ਼ੁਕਰੀਆ ਜੀ, thank you ਜੀ ਤੁਹਾਡਾ।
ਅਤੇ ਕਿੰਨੇ ਕੁ ਕੈਮਰੇ ਲੱਗਣੇ ਆ?
ਅਤੇ ਪੈਂਹਠ ਕੁ ਕੈਮਰੇ ਲੱਗਣੇ ਆ ਅਤੇ ਤੁਸੀਂ ਮੁੰਡਾ ਭੇਜ ਦਿਓ, ਮੈਂ ਨਾਲ ਭੇਜ ਦਾਂਗਾ ਮੁੰਡਾ, ਇੱਕ ਵਾਰੀ ਦੇਖ ਆਏਗਾ ਜਾ ਕੇ ਸਾਰਾ ਕੁਛ।
ਅੱਛਾ। ਹਾਂ ਮੈਂ ਹਾਂ ਕੋਈ ਨਹੀਂ, ਮੈਂ ਮੁੰਡਾ ਭੇਜ ਦਿੰਦਾ, ਲੋਕੇਸ਼ਨ ਦੇਖ ਆਊਗਾ ਇੱਕ ਵਾਰੀ ਆਪਣੇ ਹਿਸਾਬ ਨਾਲ।
ਹਾਂ, ਲੋਕੇਸ਼ਨ ਦੇਖ ਲਓ ਅਤੇ ਜਾ ਕੇ ਸਾਰੀ ਫਿਟਿੰਗ ਫੁਟਿੰਗ ਕਰਾ ਦਿਓ, ਠੀਕ ਹੈ।
ਠੀਕ ਹੈ ਭਾਜੀ। ਲਿਓ ਭਾਜੀ ਫਿਰ ਕੋਟੇਸ਼ਨ ਕਟੂਸ਼ਨ ਬਣਾ ਦੇਵਾਂ ਤੁਹਾਨੂੰ।
ਯਾਰ ਕੋਟੇਸ਼ਨ ਦੀ ਕੀ ਲੋੜ ਹੈਗੀ ਹੈ ਗੋਲਡੀ, ਤੇਰਾ ਇੰਨਾ ਵਧੀਆ ਤੇਰਾ ਨਾਂ ਚੱਲਦਾ ਸ਼ਹਿਰ 'ਚ, ਅਤੇ ਤੂੰ ਮਤਲਬ ਕਿ ਸਾਡੇ ਕੈਮਰੇ ਸ਼ੁਰੂ ਕਰ ਸਵੇਰੇ, ਦੋ ਤਿੰਨ ਦਿਨਾਂ 'ਚ ਕੰਮ ਖਤਮ ਕਰ, ਜਿਹੜੇ ਪੈਸੇ ਬਣਨਗੇ ਤੈਨੂੰ ਦੇ ਦਾਂਗੇ। ਪੰਜਾਹ ਹਜ਼ਾਰ ਤੈਨੂੰ ਮੈਂ ਐਡਵਾਂਸ ਪਾ ਦਿੰਦਾ ਜੇ ਤੈਨੂੰ ਕੋਈ
ਕੋਈ ਨਹੀਂ, ਐਡਵਾਂਸ ਅਡਵੂੰਸ ਆ ਜਾਣਗੇ ਭਾਜੀ, ਤੁਸੀਂ ਇੰਨਾ ਮਾਣ ਤਾਣ ਦਿੰਦੇ ਹੋ ਯਾਰ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਹੋ।
ਜਾਂ ਤੇਰਾ ਇੰਨਾ ਵਧੀਆ ਕੰਮ ਹੈ, ਤੂੰ ਐਵੇਂ ਨਾਂ ਚੱਲਦਾ ਲੁਧਿਆਣੇ 'ਚ, ਅਸੀਂ ਤਾਂ ਹੀ ਤਾਂ ਤੈਨੂੰ ਯਾਦ ਕਰੀਦਾ।
ਚਲੋ ਕੋਈ ਨਹੀਂ, ਪੇਮੈਂਟ ਪੂਮੈਂਟ ਆਪਾਂ ਬਾਅਦ 'ਚ ਲੈ ਲਾਂਗੇ, ਤੁਸੀਂ ਆਰਡਰ ਦੇ ਤਾ ਬਸ ਸਾਡੇ ਲਈ ਇਹੀ ਮਾਣ ਬਹੁਤ ਆ, ਸਾਨੂੰ ਪੈਸੇ ਵੀ ਜਦੋਂ ਤੁਹਾਨੂੰ ਬਿੱਲ ਦੇਵਾਂਗੇ ਨਾ ਉਦੋਂ ਹੀ ਲੈ ਲਾਂਗੇ ਸਾਰੇ ਪੈਸੇ।
ਉਦੋਂ ਦੇ ਦਾਂਗੇ, ਕੋਈ ਚੱਕਰ ਨਹੀਂ, ਦੇ ਦਾਂਗੇ ਤੁਹਾਨੂੰ ਉਦੋਂ ਹੀ ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਆ ਭਾਜੀ, ਹੋਰ ਸੁਣਾਓ?
ਹਾਂਜੀ ਹਾਂਜੀ, ਬਸ ਵਧੀਆ।
ਓਕੇ ਭਾਜੀ, ਮੈਂ ਚੱਲਦਾ ਜੀ।
ਨਹੀਂ ਯਾਰ ਨਹੀਂ, ਚਾਹ ਪੀ ਕੇ ਜਾਣੀ ਗੋਲਡੀ ਜੀ, ਇੱਦਾਂ ਨਹੀਂ ਜਾਣਾ ਐਵੇਂ।
ਉਹ ਨਹੀਂ, ਮੈਂ ਨਾ ਕਿਸੇ ਬਹੁਤ ਜ਼ਰੂਰੀ ਕੰਮ ਜਾਣਾ ਵਾ, ਤੁਹਾਡੇ ਨਾਲ ਡਨ ਹੋ ਗਿਆ, ਜਦੋਂ ਤੁਹਾਡਾ ਬਿੱਲ ਦੇਣ ਆਊਂਗਾ ਨਾ ਆਪਾਂ ਚਾਹ ਪਾਣੀ ਵਧੀਆ ਪੀ ਕੇ ਜਾਵਾਂਗੇ।
ਹਾਂਜੀ, ਵੈਸੇ ਪੀ ਕੇ ਜਾਓ ਤਾਂ ਵਧੀਆ ਵੈਸੇ ਹੁਣ।
ਨਹੀਂ ਨਹੀਂ, ਹੁਣ ਭਾਜੀ ਮੈਨੂੰ ਨਾ ਜ਼ਰੂਰੀ ਕੰਮ ਬਹੁਤ ਆ, ਫੇਰ ਆਊਂਗਾ ਤੁਹਾਨੂੰ ਮਿਲ ਕੇ ਜਾਊਂਗਾ।
ਅੱਛਾ ਜੀ, ਚਲੋ ਠੀਕ ਠੀਕ ਹੈ ਜੀ, ਓਕੇ ਜੀ।
ਓਕੇ ਭਾਜੀ, ਅਤੇ ਦੋ ਤਿੰਨ ਦਿਨ 'ਚ ਤੁਹਾਡੇ ਲਾ ਦਿੰਦੇ ਆ ਜੀ ਕੈਮਰੇ।
ਚਲੋ ਠੀਕ ਠੀਕ ਹੈ ਗੋਲਡੀ ਜੀ, ਓਕੇ ਜੀ, ਓਕੇ।
ਓਕੇ ਭਾਜੀ। ਸ਼ੁਕਰ ਆ ਵਾਹਿਗੁਰੂ ਤੇਰਾ, ਤੂੰ ਐਡਾ ਵੱਡਾ ਆਰਡਰ ਦਵਾਇਆ। ਬਹੁਤ ਮੰਦਾ ਚੱਲਦਾ ਸੀ, ਚਲੋ ਹੁਣ ਥੋੜ੍ਹੇ ਦਿਨ ਸੌਖੇ ਲੰਘ ਜਾਣਗੇ।
ਨੀ ਬਬਲੀ, ਬਬਲੀ, ਤੂੰ ਸੁੱਤੀ ਪਈ ਆਂ ਦਿਨ ਦਿਹਾੜੇ, ਉੱਠ ਤਾਂ ਸਹੀ।
ਮਾਸੀ, ਕੀ ਗੱਲ ਆ? ਕੀ ਹੋ ਗਿਆ?
ਆ ਬਾਹਰ ਨਿਕਲ ਕੇ ਤਾਂ ਦੇਖ ਕੀ ਲੋੜਾ ਆਇਆ ਪਿਆ ਹੈ।
ਕੀ ਹੋਇਆ ਮਾਸੀ, ਇੰਨਾ ਭੁਚਾਲ ਲਿਆਂਦਾ?
ਆ ਤੇਰੀ ਦਰਾਣੀ ਨਾ ਤੇਰੀ ਸੱਸ ਕੋਲ ਕੋਈ ਨਵੀਂ ਸਿਫਾਰਿਸ਼ ਲੈ ਕੇ ਆਈ ਆ।
ਨਾ ਕੀ ਸਿਫਾਰਿਸ਼ ਲੈ ਆਈ ਆ? ਮਾਤਾ ਤਾਂ ਅੱਗੇ ਹੀ ਨਹੀਂ ਮਾਣ, ਉਹਦੇ ਪਿੱਛੇ ਲੱਗੀ ਹੋਈ ਆ।
ਤੂੰ ਬਾਹਰ ਨਿਕਲ ਕੇ ਤਾਂ ਦੇਖ ਪਹਿਲਾਂ।
ਮਾਸੀ, ਕਹਾਣੀਆਂ ਹੀ ਪਾਈ ਜਾਓਗੇ ਕਿ ਦੱਸੋਗੇ ਵੀ ਵੀ ਹੋਇਆ ਕੀ ਆ?
ਤੈਨੂੰ ਦੱਸਦੀ ਆ, ਆ ਤੇਰੀ ਸੱਸ ਦਾ ਤਾਂ ਨਾ ਦਿਮਾਗ ਹੀ ਖਰਾਬ ਹੋਇਆ ਲੱਗਦਾ। ਮੈਨੂੰ ਨਹੀਂ ਲੱਗਦਾ ਮਨਦੀਪ ਇਹਨੂੰ ਸੰਭੂਗੀ, ਇਹਦਾ ਤਾਂ ਇਹ ਭੁਲੇਖਾ।
ਤੇ ਹੋਰ ਮਾਸੀ, ਮੰਮੀ ਨੇ ਆਪਾਂ ਤੋਂ ਕੀ ਲੈਣਾ? ਮੰਮੀ ਨੂੰ ਤਾਂ ਬਸ ਉਹੀ ਦੇਖਦੀ ਆ ਮਨਦੀਪ, ਜਾਂ ਮਨਦੀਪ ਹੋਵੇ ਤਾਂ ਜਾਂ ਜੰਨਤ ਹੋਵੇ।
ਤੂੰ ਦੇਖੀ ਜਾਈਂ, ਆ ਤੇਰੀ ਸੱਸ ਦੇ ਸਿਰ ਤੋਂ ਨਾ ਮਨਦੀਪ ਵਾਲਾ ਭੂਤ ਮੈਂ ਲਾਹ ਕੇ ਦਮ ਲਊਂਗੀ ਹੁਣ।
ਨਾ ਮਾਸੀ, ਭੂਤ ਭਾਤ ਤਾਂ ਫੇਰ ਲਾ ਲਿਓ, ਪਹਿਲਾਂ ਪਹਿਲਾਂ ਮੈਨੂੰ ਇਹ ਤਾਂ ਦੱਸੋ, ਆ ਮਨਦੀਪ ਸਿਫਾਰਿਸ਼ ਕਿਹੜੀ ਲੈ ਕੇ ਆਈ ਆ ਮਾਤਾ ਕੋਲ?
ਨਾ ਤੇਰੀ ਸੱਸ ਕੋਲ ਜਾ ਕੇ ਕਹਿੰਦੀ ਨਾ ਆ ਜੰਨਤ ਨੂੰ ਟਿਊਸ਼ਨ ਤੇ ਲਾਉਣਾ, ਇਹਦੀ ਨਾ ਕਲਾਸ ਵੱਡੀ ਹੋ ਗਈ, ਮੇਤੋਂ ਤਾਂ ਨਾ ਪੜ੍ਹਾਇਆ ਨਹੀਂ ਜਾਂਦਾ। ਨਾ ਤੂੰ ਦੱਸ ਬਬਲੀ, ਕਿੱਡੀ ਕੁ ਵੱਡੀ ਕਲਾਸ ਹੋ ਗਈ? ਅੱਗੋਂ ਤੇਰੀ ਸੱਸ ਵੀ ਇਹੀ ਜੀ, ਆਖੇ ਕਹਿੰਦੀ ਨਾ ਲਾ ਦੇ ਜੰਨਤ ਨੂੰ ਟਿਊਸ਼ਨ ਤੇ ਜੇ ਤੇਰੇ ਤੋਂ ਨਹੀਂ ਪੜ੍ਹਾ ਹੋਣਾ। ਆਖੇ ਕਹਿੰਦੀ ਕੁੜੀ ਦੀ ਪੜ੍ਹਾਈ ਨਹੀਂ ਖਰਾਬ ਕਰਨੀ ਆਪਾਂ।
ਆਹੀ ਤਾਂ ਮਾਸੀ ਮੈਨੂੰ ਸਮਝ ਨਹੀਂ ਆਉਂਦੀ, ਜਿਹੜੀ ਮਾਤਾ ਇੱਕ ਅੱਖ ਵੇਖ ਕੇ ਰਾਜੀ ਨਹੀਂ ਸੀ ਮਨਦੀਪ ਨੂੰ, ਹੁਣ ਉਹਦੀ ਪੂਛ-ਪੂਛ ਕਰੀ ਜਾਂਦੀ ਆ।
ਹੂੰ ਤੂੰ ਮੰਨ ਨਾ ਮੰਨ, ਤੇਰੀ ਸੱਸ ਇੰਨੀ ਛੇਤੀ ਬਦਲਣ ਵਾਲੀ ਨਹੀਂ ਹੈਗੀ। ਜ਼ਰੂਰ ਉਹਦੇ ਦਿਮਾਗ 'ਚ ਕੋਈ ਨਾ ਕੋਈ ਸਾਜ਼ਿਸ਼ ਚੱਲਦੀ ਐ।
ਆਹੀ ਗੱਲ ਤਾਂ ਮਾਸੀ ਮੈਨੂੰ ਸਮਝ ਨਹੀਂ ਆਉਂਦੀ ਵੀ ਜੇ ਮੰਮੀ ਡਰਾਮਾ ਕਰਦੇ ਆ ਤੇ ਇਹੋ ਜਿਹੀ ਗੱਲ ਹੈ ਕਿਹੜੀ ਵੀ ਜਿਹਦੇ ਕਰਕੇ ਮੰਮੀ ਨੂੰ ਆਹ ਕੁਛ ਕਰਨਾ ਪੈਂਦਾ ਪਿਆ ਵਾ।
ਉਹ ਤੂੰ ਸਾਰਾ ਕੁਝ ਛੱਡ ਦੇ, ਜਦੋਂ ਤੱਕ ਤੇਰੀ ਮਾਸੀ ਇੱਥੇ ਹੈ ਨਾ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਤਾਂ ਮੇਰੀ ਉਹ ਭੈਣ ਨਾ, ਉਹ ਮੈਨੂੰ ਪਤਾ ਉਹ ਤੋਂ ਗੱਲ ਕਿਵੇਂ ਕਢਾਉਣੀ ਹੈ।
ਚੰਗਾ ਮਾਸੀ, ਜੇ ਤੁਹਾਨੂੰ ਲੱਗਦਾ ਨਾ ਤੇ ਵੀ ਤੁਸੀਂ ਸੱਚ ਪਤਾ ਕਰ ਲੋਗੇ ਤਾਂ ਮੇਰਾ ਤਾਂ ਕੰਮ ਹੋਰ ਸੌਖਾ ਹੋ ਜਾਊਗਾ। ਠੀਕ ਆ, ਮੈਂ ਦੇਖਾਂ ਬਾਹਰ ਜਾ ਕੇ, ਕੰਮ ਬਥੇਰੇ ਪਏ।
ਨਹੀਂ ਤੂੰ ਕਿੱਧਰ ਚੱਲੀ ਐ?
ਮੈਂ ਕਿੱਥੇ ਜਾਣਾ ਮਾਸੀ, ਆਹ ਰਸੋਈ 'ਚ ਕੰਮ ਕਿੰਨੇ ਪਏ। ਉਹ ਮਹਾਰਾਣੀ ਤਾਂ ਨਿਕਲ ਜਾਂਦੀ ਆ ਸਵੇਰੇ, ਕੰਮ ਤਾਂ ਮੈਂ ਹੀ ਦੇਖਣੇ। ਪਤਾ ਨਹੀਂ ਉਹਨੇ ਕੀਤੇ ਕਿੰਨੇ ਕੰਮ ਕੀਤੇ ਕਿ ਨਹੀਂ ਕੀਤੇ, ਮੈਂ ਦੇਖਾਂ ਜਾ ਕੇ।
ਨਾ ਜੇ ਉਹ ਮਹਾਰਾਣੀ ਨਿਕਲ ਜਾਂਦੀ ਐ, ਉਹਦੀ ਧੀ ਤਾਂ ਬੈਠੀ ਐ, ਤੂੰ ਉਹਨੂੰ ਕੰਮ ਤੇ ਲਾ ਲੈ।
ਮਾਸੀ, ਮੈਂ ਤਾਂ ਕਰਾ ਲਾਂ ਉਹਦੇ ਕੋਲੋਂ ਕੰਮ, ਅਬ ਤੁਹਾਡੀ ਭੈਣ ਨੇ ਨਹੀਂ ਕਰਾਉਣ ਦੇਣਾ।
ਉਹ ਤੂੰ ਬੈਠ ਇੱਥੇ, ਮੈਂ ਦੇਖਦੀ ਆ ਉਹਨੂੰ ਕੰਮ ਤੇ ਕਿਵੇਂ ਲਾਉਣਾ। ਨਾ ਕੀ ਕਰਦੀ ਸੀ ਕੁੜੀਏ?
ਦਾਦੀ ਮੰਮਾ, ਪੜ੍ਹਦੀ ਪਈ ਸੀ।
ਆ ਦੇਖ ਲੈ ਨੀ ਬਬਲੀ ਆ ਕੇ।
ਆ ਜਹੀ ਜੀ ਮਨਦੀਪ ਹੈ, ਉਹੀ ਜੀ ਕੁੜੀ ਹੈ, ਐਡੀ ਗਿੱਠ ਦੀ ਜ਼ਬਾਨ ਲੱਗੀ ਹੋਈ ਹੈ ਇਹਦੇ।
ਬਸ ਮਾਸੀ, ਐਦਾਂ ਹੀ ਆ।
ਨਾ ਤੂੰ ਹੁਣ ਮੇਰੇ ਵੱਲ ਹੀ ਝਾਕੀ ਜਾਏਂਗੀ? ਉੱਠ ਇੱਥੋਂ, ਆਪਣੀ ਵੱਡੀ ਮੰਮਾ ਨਾਲ ਕੰਮ ਕਰਾ। ਸਾਰਾ ਕੰਮ ਦਾ ਠੇਕਾ ਉਹਨੇ ਹੀ ਲਿਆ ਹੋਇਆ। ਬਬਲੀ, ਇਹਨੂੰ ਲੈ ਜਾ, ਕਿਰਾਏ ਤੋਂ ਕੋਈ ਕੰਮ।
ਨਾ ਕੀ ਰੌਲਾ ਪਾ ਰੱਖਿਆ ਘਰ 'ਚ? ਨਾਲੇ ਇਹ ਤੋਂ ਕੀ ਕੰਮ ਕਰਾਉਣਾ ਜਵਾਕੜੀ ਜੀ ਤੋਂ? ਇਹਨੇ ਪੜ੍ਹਨਾ ਨਹੀਂ ਹੈਗਾ? ਜੰਨਤ, ਐਂ ਕਰ, ਤੂੰ ਅੰਦਰ ਜਾ ਤੇ ਆਪਣਾ ਪੜ੍ਹ ਲਾ। ਕੰਮ ਕਰਨ ਨੂੰ ਆ ਹੈ ਨੀ ਗੀ, ਇਹ ਕਰੂਗੀ ਕੰਮ ਆਪੇ।
ਨਾ ਤੂੰ ਚੰਗੀ ਐ, ਪਹਿਲਾਂ ਤਾਂ ਇਹਦੀ ਮਾਂ ਨੂੰ ਸਿਰ ਚੜਾ ਰੱਖਿਆ, ਹੁਣ ਤੂੰ ਇਹਨੂੰ ਵੀ ਸਿਰ ਤੇ ਬਿਠਾ ਲੈ।
ਨਾ ਕਿਹਨੂੰ ਸਿਰ ਤੇ ਚੜਾਉਣਾ ਕਿਹਨੂੰ ਨਹੀਂ ਮੈਂ ਜਾਣਦੀ ਆ। ਨਾਲੇ ਇਹਦੇ ਤੋਂ ਕੀ ਕਰਾਉਣਾ ਵਾ? ਬਬਲੀ, ਜ਼ਿਆਦਾ ਹੀ ਔਖੀ ਆ ਨਾ, ਆਪਦੇ ਪੇਕਿਆਂ ਨੂੰ ਕਹਿ ਦੇ, ਦੋ ਚਾਰ ਨੌਕਰ ਭੇਜ ਦੇਣਗੇ ਤੇਰੇ ਕੰਮ ਕਰਾਉਣ ਲਈ।
ਮੰਮੀ, ਕੀ ਬੋਲੀ ਜਾਂਦੇ ਆ? ਕਰਦੀ ਤਾਂ ਹੈਗੀ ਆ ਮੈਂ, ਕਰਨ ਤਾਂ ਚੱਲੀ ਆ ਹੁਣੇ।
ਨਾ ਇਹ ਕੀ ਗੱਲ ਹੋਈ? ਕੁੜੀ ਨੂੰ ਕੋਈ ਕੰਮ ਨਹੀਂ ਸਿਖਾਉਣਾ? ਜੇ ਦੋ ਚਾਰ ਕੰਮ ਘਰ ਦੇ ਕਰ ਲੂ ਤਾਂ ਕੀ ਹੋ ਜਾਊਗਾ?
ਨੀ ਕੁੜੀ ਨੂੰ ਕੰਮ ਸਿਖਾਉਣਾ ਵਾ ਜਦੋਂ ਉਹਦਾ ਟਾਈਮ ਆਊਗਾ। ਹੁਣੇ ਸਿਖਾ ਕੇ ਕੀ ਕਰਨਾ ਵਾ ਤੂੰ ਉਹਨੂੰ? ਨਾਲੇ ਉਹਦੀ ਮਾਂ ਹੈਗੀ ਆ ਸਿਖਾਉਣ ਨੂੰ। ਜੇ ਮਾਂ ਨੇ ਨਾ ਨਾ ਸਿਖਾਇਆ ਤਾਂ ਉਹਦੀ ਦਾਦੀ ਹੈਗੀ ਆ ਸਿਖਾਉਣ ਨੂੰ। ਨਾਲੇ ਆਪਣੀ ਪੋਤੀ ਨੂੰ ਕਿਵੇਂ ਕੰਮ ਸਿਖਾਉਣਾ ਕਦੋਂ ਨਹੀਂ ਮੈਂ ਜਾਣਦੀ ਆ, ਮੈਂ ਆਪੇ ਸਾਂਭ ਲੂੰਗੀ। ਨਾਲੇ ਤੁਹਾਨੂੰ ਨਾ ਮੇਰੀ ਪੋਤੀ ਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ।
ਆ ਵੇਖਿਆ ਮਾਸੀ, ਮੰਮੀ ਦਾ ਹਾਲ ਕੀ ਆ? ਆ ਮੈਨੂੰ ਤਾਂ ਟੁੱਟ ਟੁੱਟ ਪੈਂਦੇ ਆ।
ਤੂੰ ਫਿਕਰ ਨਾ ਕਰ, ਜਿੰਨੀ ਦੇਰ ਮੈਂ ਇੱਥੇ ਆ ਨਾ, ਤੇਰੇ ਨਾਲ ਕੁਝ ਵੀ ਗਲਤ ਨਹੀਂ ਹੋਣ ਦਿੰਦੀ ਮੈਂ।
ਦੇਖ ਲੈਨੇ ਆ ਕੀ ਕਰਦੇ ਆ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਠੀਕ ਆ ਪੁੱਤ ਤੂੰ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂ, ਤੂੰ ਸਵੇਰੇ ਪਰੇਸ਼ਾਨ ਜਿਹਾ ਸੀਗਾ, ਬਣਿਆ ਤੇਰੇ ਕੰਮ ਦਾ ਕੁਛ?
ਹਾਂ ਮੰਮੀ, ਪਰੇਸ਼ਾਨੀ ਸੀਗੀ, ਥੋੜ੍ਹਾ ਮੰਦਾ ਸੀਗਾ, ਪਰ ਅੱਜ ਇੱਕ ਬਹੁਤ ਵੱਡਾ ਆਰਡਰ ਮਿਲਿਆ ਆ। ਜਦੋਂ ਆਰਡਰ ਪੂਰਾ ਕਰ ਲਾਂਗੇ ਫਿਰ ਆਪਣੀਆਂ ਤੰਗੀ ਤੁੰਗੀ ਜਿਹੀ ਕੱਟੀ ਜਾਊਗੀ।
ਚੱਲ ਠੀਕ ਆ, ਰੱਬ ਤੇਰੀ ਨਾ ਕਮਾਈ 'ਚ ਬਰਕਤਾਂ ਪਾਵੇ।
ਆਹ ਦੇਖ ਲੈ, ਜਵਾਕ ਦਾ ਤਾਂ ਟੈਨਸ਼ਨ ਨਾਲ ਮੂੰਹ ਹੀ ਉਤਰਿਆ ਪਿਆ ਸੀ। ਗੋਲਡੀ, ਤੂੰ ਐਵੇਂ ਨਾ ਟੈਨਸ਼ਨ ਲਿਆ ਕਰ, ਕੰਮਾਂ 'ਚ ਵਾਧੇ ਘਾਟੇ ਤਾਂ ਹੁੰਦੇ ਹੀ ਰਹਿੰਦੇ ਨੇ। ਇਹਦਾ ਮਤਲਬ ਇਹ ਥੋੜਾ ਵੀ ਆਪਾਂ ਟੈਨਸ਼ਨਾਂ ਲੈ ਕੇ ਬਹਿ ਜਾਈਏ, ਸੌ ਬਿਮਾਰੀਆਂ ਲੱਗਦੀਆਂ ਨੇ।
ਨਾਲੇ ਗੋਲਡੀ, ਮੈਂ ਤੇ ਤੇਰੀ ਮਾਸੀ ਨਾਲ ਗੱਲ ਕਰ ਰਹੀਆਂ ਸੀਗੀਆਂ ਵੀ ਹੁਣ ਜੋਤੀ ਨੂੰ ਕਿੰਨਾ ਕੁ ਦੇਰ ਉਹਦੇ ਮਾਮੇ ਕੋਲੇ ਛੱਡੇ ਰੱਖਾਂਗੇ, ਉਹਦੇ ਸਹੁਰਿਆਂ ਨਾਲ ਤਾਂ ਆਪਾਂ ਨੂੰ ਗੱਲ ਕਰਨੀ ਹੀ ਪੈਣੀ ਆ।
ਮੰਮੀ, ਮੇਰੀ ਹੋਈ ਸੀਗੀ ਮਾਮਾ ਜੀ ਨਾਲ ਗੱਲ, ਉਹ ਕਹਿੰਦੇ ਸੀ ਦੋ ਤਿੰਨ ਦਿਨ ਤੱਕ ਆਉਂਦੇ ਹਾਂ, ਫਿਰ ਉਹਦੇ ਸਹੁਰੇ ਨਾਲ ਵੀ ਗੱਲ ਕਰ ਲਾਂਗੇ।
ਚੱਲ ਠੀਕ ਆ ਫਿਰ, ਜੇ ਤੇਰਾ ਮਾਮਾ ਆ ਰਿਹਾ ਵਾ ਤਾਂ ਤੁਸੀਂ ਆਪੇ ਹੀ ਦੋਨੇ ਜਾਣੇ ਨਾ ਦੇਖ ਲਿਓ ਵੀ ਕੀ ਗੱਲ ਕਰਨੀ ਆ ਉਹਨਾਂ ਨਾਲ।
ਹਾਂ ਮੰਮੀ, ਜੇ ਕੁੜੀ ਵਸਾਉਣੀ ਆ ਫਿਰ ਗੱਲ ਤਾਂ ਕਰਨੀ ਓ ਪੈਣੀ ਆ।
ਆਹ ਦੇਖੀ ਜਵਾਕ ਤੇ ਕਿੰਨੀ ਜ਼ਿੰਮੇਵਾਰੀਆਂ ਪੈ ਗਈਆਂ। ਆ ਪਹਿਲਾਂ ਮਨਦੀਪ ਦੀ ਜ਼ਿੰਮੇਵਾਰੀ ਆ, ਫਿਰ ਹੁਣ ਜੋਤੀ ਦੀ ਜ਼ਿੰਮੇਵਾਰੀ।
ਉਹ ਮਾਸੀ ਕੋਈ ਗੱਲ ਨਹੀਂ, ਜੋਤੀ ਦੀ ਜ਼ਿੰਮੇਵਾਰੀ ਮੈਨੂੰ ਪਤਾ ਆ, ਕੋਈ ਨਹੀਂ ਆਪਾਂ ਉਹਨੂੰ ਉਹਦੇ ਘਰੇ ਭੇਜਾਂਗੇ। ਨਾਲੇ ਬਬਲੀ, ਤੂੰ ਮੈਨੂੰ ਨਾ ਆਪਣਾ ਚੈਨੀ ਸੈੱਟ ਲਿਆ ਕੇ ਦੇਈਂ, ਉਹ ਮੈਨੂੰ ਚਾਹੀਦਾ ਸੀਗਾ।
ਚੈਨੀ ਸੈੱਟ?
ਉਹ ਸਰਦਾਰ ਜੀ, ਤੁਸੀਂ ਕੀ ਕਰਨਾ?
ਉਹ ਯਾਰ, ਇੱਕ ਆਰਡਰ ਆਇਆ ਵਾ, ਕਿਸੇ ਕੋਲੇ ਗਿਰਵੀ ਰੱਖ ਦੂੰਗਾ, ਉਹ ਤੋਂ ਪੈਸੇ ਲੈ ਲਾਂਗੇ। ਜਦੋਂ ਆਰਡਰ ਪੂਰਾ ਹੋ ਗਿਆ, ਪੈਸੇ ਦੇ ਕੇ ਛੁਡਵਾ ਲਾਂਗੇ। ਸਾਰੀ ਦੁਨੀਆ ਇਹੀ ਕੁਛ ਹੀ ਕਰਦੀ ਹੈ।
ਨਾ ਹੁਣ ਤੂੰ ਇਹਦਾ ਸੈੱਟ ਵੇਚੇਂਗਾ?
ਉਹ ਮੰਮੀ, ਮੈਂ ਉਹਨੂੰ ਵੀ ਸਮਝਾ ਕੇ ਹਟਿਆ, ਮੈਂ ਵੇਚਣਾ ਥੋੜੀ ਆ, ਗਿਰਵੀ ਰੱਖਣਾ ਆ। ਜਦੋਂ ਆਰਡਰ ਪੂਰਾ ਹੋ ਗਿਆ, ਉੱਥੋਂ ਪੇਮੈਂਟ ਮਿਲੂ, ਛੁਡਾ ਲਿਆਵਾਂਗੇ।
ਨੀ ਆਹ ਦੇਖ ਲੈ ਚੰਦਰਿਆਂ ਦਾ ਹਾਲ, ਐਡੀਆਂ ਐਡੀਆਂ ਪੇਮੈਂਟਾਂ ਰੋਕ ਕੇ ਬਹਿ ਜਾਂਦੇ ਨੇ। ਇੱਥੇ ਤੱਕ ਨੌਬਤ ਆ ਗਈ ਕਿ ਬਬਲੀ ਦਾ ਸੈੱਟ ਗੋਲਡੀ ਨੂੰ ਗਿਰਵੀ ਰੱਖਣਾ ਪਿਆ।
ਨਾ ਮਾਸੀ ਜੀ, ਹੁਣ ਕੰਮ ਤਾਂ ਕਰਨਾ ਹੀ ਆ, ਭਾਵੇਂ ਆਪਣੇ ਆਪ ਨੂੰ ਗਿਰਵੀ ਰੱਖੀਏ, ਭਾਵੇਂ ਕੋਈ ਘਰ ਦਾ ਸਮਾਨ ਰੱਖੀਏ। ਹੁਣ ਜਿਹੜੇ ਕੰਮ ਆਰਡਰ ਫੜਿਆ, ਉਹਨੂੰ ਭੁਗਤਾਣੇ ਦਾ ਪੈਣਾ ਹੀ ਆ। ਬਬਲੀ, ਤੂੰ ਇੱਥੇ ਖੜੀ ਕੀ ਕਰਦੀ ਐ? ਤੈਨੂੰ ਮੈਂ ਕਿਹਾ ਚੈਨੀ ਤੇ ਲੋਕਟ ਲਿਆ ਦੇ ਮੈਨੂੰ ਆਪਣਾ।
ਹਾਂਜੀ ਸਰਦਾਰ ਜੀ, ਲਿਆਉਂਦੀ ਆ ਮੈਂ ਹੁਣੇ ਚੱਲੀ ਸੀਗੀ।
ਜਾਂ ਜਲਦੀ ਲਿਆ ਦੇ, ਮੈਂ ਬੰਦੇ ਨਾਲ ਗੱਲ ਕਰਕੇ ਆਇਆ, ਮੈਂ ਦੇਣਾ ਉਹਨੂੰ ਜਾ ਕੇ।
ਨਾ ਇਹ ਕੀ ਨਵਾਂ ਪੰਗਾ ਪੈ ਗਿਆ। ਜੇ ਹੁਣ ਸੈੱਟ ਨਾ ਦਿੱਤਾ ਸਰਦਾਰ ਜੀ ਨੂੰ ਤਾਂ ਉਹਨਾਂ ਨੂੰ ਤਾਂ ਪਤਾ ਲੱਗ ਜਾਣਾ। ਵੇ ਜੋਤ, ਤੂੰ ਤਾਂ ਹੁਣ ਮੈਨੂੰ ਘਰੋਂ ਕਢਾ ਕੇ ਹੀ ਰੱਖੇਂਗਾ।
ਨਾ ਗੋਲਡੀ, ਮੈਨੂੰ ਨਹੀਂ ਲੱਗਦਾ ਬਬਲੀ ਦਾ ਦਿਲ ਕਰਦਾ ਹੋਊਗਾ ਸੈੱਟ ਦੇਣ ਨੂੰ। ਜਾਂ ਐਂ ਕਰ, ਤੂੰ ਹੀ ਦੇਖ ਲੈ ਅੰਦਰ ਜਾ ਕੇ।
ਕੋਈ ਨੀ ਮੰਮੀ, ਮੈਂ ਹੀ ਦੇਖਦਾ। ਬਬਲੀ, ਹੱਦ ਆ ਤੇਰੀ, ਮੈਂ ਇੰਨੀ ਦੇਰ ਦਾ ਬਾਹਰ ਉਡੀਕੀ ਜਾਂਦਾ ਵੀ ਲੱਭ ਕੇ ਲਿਆਂਦੀ, ਹੁਣ ਲੱਭ ਕੇ ਲਿਆਂਦੀ ਆ ਚੇਨੀ, ਹਲੇ ਤੱਕ ਨਹੀਂ ਤੂੰ ਲੱਭੀ।
ਸਰਦਾਰ ਜੀ, ਚੈਨੀ ਤਾਂ ਲੱਭ ਗਈ ਆ।
ਤੇ ਲੋਕਟ ਕਿੱਥੇ ਆ?
ਲੋਕਟ ਪਤਾ ਨਹੀਂ ਕਿੱਥੇ ਰੱਖਤਾ, ਲੱਭਦਾ ਨਹੀਂ ਪਿਆ। ਮੈਂ ਦੇਖਦੀ ਪਈ ਆ, ਪਤਾ ਨਹੀਂ ਕਿੱਥੇ ਰੱਖ।
ਕੋਈ ਅਲਮਾਰੀ ਅਲਮੂਰੀ 'ਚ ਦੇਖ ਲੈ ਕਿਤੇ।
ਨਹੀਂ ਸਰਦਾਰ ਜੀ, ਮੈਂ ਦੇਖਦੀ ਆ।
ਨਾ ਲੋਕਟ ਜਿਹੜੀ ਆ ਸੋਨਾ, ਇਹਦੇ ਥੱਲੇ ਰੱਖਣ ਦੀ ਜਗ੍ਹਾ ਆ ਇਹ, ਜਿੱਥੇ ਤੂੰ ਲੱਭਦੀ ਪਈ ਆ?
ਸਰਦਾਰ ਜੀ, ਕਿਸੇ ਵੇਲੇ ਭੁਲੇਖਾ ਲੱਗ ਜਾਂਦਾ, ਭੁੱਲ ਜਾਈਦਾ, ਇੱਧਰ ਉੱਧਰ ਰੱਖਿਆ ਜਾਂਦਾ ਵਾ। ਮੈਂ ਦੇਖਦੀ ਪਈ ਆ, ਲੱਭ ਦਿੰਦੀ ਆ। ਤੇ ਭਲਾ ਹੁੰਦਾ ਮੈਨੂੰ ਪਤਾ ਨਹੀਂ ਕਿੱਥੇ ਰੱਖਿਆ ਗਿਆ ਵਾ। ਬੈੱਡ ਬੁੱਡ ਥੱਲੇ ਤਾਂ ਨਹੀਂ ਗਿਰ ਗਿਆ ਕਿਤੇ? ਮੈਂ ਦੇਖਦੀ ਆ।
ਨਾ ਬਬਲੀ, ਮੈਨੂੰ ਇੱਕ ਗੱਲ ਤਾਂ ਪਤਾ ਲੱਗ ਗਈ, ਜਿਹੜੀ ਚੀਜ਼ ਘਰੇ ਹੈ ਹੀ ਨਹੀਂ, ਉਹ ਤੂੰ ਲੱਭਣ ਦਾ ਨਾ ਨਾਟਕ ਕਰਦੀ ਪਈ ਆ। ਹੁਣ ਤੂੰ ਆਪ ਦੱਸੇਂਗੀ ਵੀ ਤੇਰਾ ਲੋਕਟ ਕਿੱਥੇ ਗਿਆ ਕਿ ਮੈਂ ਪਤਾ ਕਰਾਵਾਂ? ਅੱਛਾ ਅੱਛਾ, ਤੂੰ ਜੋਤ ਨੂੰ ਘੜੀ ਲੈ ਕੇ ਦਿੱਤੀ ਸੀ ਨਾ ਪੰਤਾਲੀ ਹਜ਼ਾਰ ਦੀ, ਕਿਤੇ ਲੋਕਟ ਉਹਦੇ ਵਿੱਚ ਤਾਂ ਨਹੀਂ ਵੜ ਗਿਆ?
ਹਾਂਜੀ ਸਰਦਾਰ ਜੀ।
ਤੇਰਾ ਦਿਮਾਗ।
ਤੇਰੀਆਂ ਇਹਨਾਂ ਹਰਕਤਾਂ ਨੇ ਨਾ ਮੁੰਡਾ ਵਿਗਾੜ ਕੇ ਰੱਖਤਾ। ਜਦੋਂ ਦੇਖੋ ਉਹਦੀਆਂ ਚੀਜ਼ਾਂ ਤੇ ਪਰਦੇ ਪਾਉਂਦੀ ਰਹਿੰਦੀ ਆ, ਉਹਦੀ ਹਰ ਗੱਲ ਦਾ ਸਾਥ ਦਿੰਦੀ ਉਹਦੇ ਨਾਲ।
ਨਹੀਂ, ਆਹ ਅੰਦਰੋਂ ਆਵਾਜ਼ਾਂ ਜਿਹੀਆਂ ਕਾਹਦੀਆਂ ਆਈ ਜਾਂਦੀਆਂ ਨੇ? ਚੱਲ ਉੱਠ ਦੇਖੀਏ।
ਇਹ ਜਨਾਨੀ ਨਾ ਕਦੇ ਸੁਧਰ ਹੀ ਨਹੀਂ ਸਕਦੀ। ਹੁਣ ਪਤਾ ਨਹੀਂ ਕੀ ਕਿਹਾ ਹੋਣਾ ਇਹਨੇ ਗੋਲਡੀ ਨੂੰ, ਜਿਹੜਾ ਉਹ ਇੰਨਾ ਉੱਚੀ ਉੱਚੀ ਬੋਲੀ ਜਾਂਦਾ।
ਨਹੀਂ, ਹੁਣ ਇੱਥੇ ਹੀ ਬੈਠੀ ਬੋਲੀ ਜਾਏਂਗੀ? ਅੰਦਰ ਵੀ ਦੇਖੀਏ ਜਾ ਕੇ ਕੀ ਹੁੰਦਾ।
ਨਾ ਹੁਣ ਦੱਸੇਂਗੀ ਵੀ ਕਿ ਰੋਈ ਜਾਏਂਗੀ?
ਨਾ ਕੀ ਹੋ ਗਿਆ ਗੋਲਡੀ, ਇੰਨਾ ਰੌਲਾ ਕਾਤੇ ਪਾਇਆ ਵਾ? ਨਹੀਂ ਹੁਣ ਤੂੰ ਇਹੋ ਜਿਹਾ ਕੀ ਕੀਤਾ ਵੀ ਇਹ ਇੰਨਾ ਤਪਿਆ ਪਿਆ ਵਾ?
ਆ ਤੂੰ ਕੀ ਬੋਲੀ ਜਾਨੀ ਐ? ਤੂੰ ਆਉਂਦੇ ਹੀ ਬਬਲੀ ਤੇ ਚੜ ਗਈ। ਮੈਨੂੰ ਪੁੱਛ ਤਾਂ ਲੈਣ ਦੇ ਗੱਲ ਕੀ ਹੋਈ ਐ। ਕੀ ਹੋਇਆ ਸੀ ਗੋਲਡੀ? ਤੂੰ ਤਾਂ ਸੈੱਟ ਲੈਣ ਆਇਆ ਸੀ, ਆਹ ਕੀ ਹੋ ਗਿਆ?
ਉਹ ਮਾਸੀ ਜੀ, ਕੋਈ ਇੱਕ ਗੱਲ ਹੋਵੇ ਤਾਂ ਦੱਸਾਂ, ਪਤਾ ਨਹੀਂ ਇਹਨੇ ਮੇਰੇ ਤੋਂ ਕੀ ਕੀ ਲੁਕੋ ਕੇ ਰੱਖਿਆ ਆ।
ਨਾ ਹਾਂ ਬੁਝਾਰਤਾਂ ਹੀ ਪਾਈ ਜਾਏਗਾ ਜਾਂ ਕੋਈ ਗੱਲ ਵੀ ਦੱਸੇਗਾ? ਗੱਲ ਤਾਂ ਦੱਸ, ਇਹਨੇ ਕੀਤਾ ਕੀ ਆ?
ਮੰਮੀ, ਤੁਹਾਨੂੰ ਪਤਾ ਜੋਤ ਕੋਲ ਇੱਕ ਘੜੀ ਟੁੱਟ ਗਈ ਸੀ, ਉਹਨੇ ਆਪਣੇ ਦੋਸਤ ਨੂੰ ਨਵੀਂ ਘੜੀ ਲੈ ਕੇ ਦਿੱਤੀ। ਕਦੀ ਸੋਚਿਆ ਉਹਨੇ ਪੰਤਾਲੀ ਹਜ਼ਾਰ ਕਿੱਥੋਂ ਲਿਆ ਸੀਗਾ?
ਨਾ ਮੈਂ ਤਾਂ ਇਹਦੇ ਤੋਂ ਪੁੱਛ ਪੁੱਛ ਕੇ ਥੱਕ ਗਈ ਵੀ ਇਹ ਕਿੱਥੋਂ ਆਏ ਨੇ ਪੈਸੇ। ਨਾ ਇਹਨੇ ਦੱਸਿਆ ਤੇ ਨਾ ਜੋਤ ਨੇ ਦੱਸਿਆ, ਤੇ ਨਾਲੇ ਹੁਣ ਆਹ ਪੈਸਿਆਂ ਦੀ ਗੱਲ ਕਿੱਥੋਂ ਆ ਗਈ?
ਨਾ ਤੁਸੀਂ ਮਾਂ ਪੁੱਤ ਦੋਨੇ ਇੱਥੇ ਖੜੇ ਖਿਜੀ ਜਾਂਦੇ ਹੋ, ਮੈਨੂੰ ਵੀ ਤਾਂ ਦੱਸੋ ਕੀ ਗੱਲ ਹੋਈ ਆ।
ਮਾਸੀ ਜੀ, ਮੈਂ ਦੱਸਦਾ ਆ, ਇਹਨੇ ਨਾ ਆਪਣੇ ਪੁੱਤਰ ਨੂੰ ਵਿਗਾੜਨ 'ਚ ਕੋਈ ਕਸਰ ਨਹੀਂ ਛੱਡੀ। ਉਹ ਗਲਤੀਆਂ ਕਰੀ ਜਾਂਦਾ ਤੇ ਪਰਦੇ ਪਾਈ ਜਾਂਦੀ ਆ।
ਨਾ ਉਹ ਤਾਂ ਠੀਕ ਆ, ਪਰ ਮੈਨੂੰ ਇਹ ਤਾਂ ਦੱਸੋ ਵੀ ਤੂੰ ਭੱਖਿਆ ਕਿਉਂ ਪਿਆ ਇੰਨਾ? ਇਹਨੇ ਕੀਤਾ ਕੀ ਆ ਇਹੋ ਜਿਹਾ?
ਉਹ ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ ਚੇਨ ਸੈੱਟ ਚਾਹੀਦਾ, ਮੈਂ ਗਿਰਵੀ ਰੱਖਣਾ ਆ। ਆਹ ਦੇਖ ਲਓ, ਆਹ ਚੇਨ ਤਾਂ ਦੇਤੀ, ਇਹਦਾ ਲੋਕਟ ਪਤਾ ਨਹੀਂ ਇਹਨੇ ਮੁੰਡੇ ਪਿੱਛੇ ਕਿੱਥੇ ਵੇਚਤਾ।
ਨਾ ਬਬਲੀ, ਹੁਣ ਤੂੰ ਸਾਡੇ ਘਰ ਦੀਆਂ ਚੀਜ਼ਾਂ ਵੀ ਚੱਕ ਚੱਕ ਕੇ ਵੇਚਣ ਲੱਗ ਗਈ?
ਮੰਮੀ, ਮੈਂ ਕੀ ਕਰਦੀ ਜਦੋਂ ਮੇਰਾ ਬੱਚਾ ਏਡੀ ਵੱਡੀ ਮੁਸੀਬਤ ਦੇ ਵਿੱਚ ਸੀਗਾ, ਉਹ ਤਾਂ ਦਵਾਈ ਪੀ ਕੇ ਮਰਨ ਲੱਗਾ ਸੀ। ਦੱਸੋ ਇੱਕ ਮਾਂ ਕੀ ਕਰਦੀ?
ਨਾ ਮੈਨੂੰ ਨਹੀਂ ਲੱਗਦਾ ਮੰਮਾ ਮੇਰੀ ਗੱਲ ਸੁਣਨਗੇ। ਮੈਨੂੰ ਆਪ ਨੂੰ ਕਿਤੋਂ ਪੈਸੇ ਦਾ ਇੰਤਜ਼ਾਮ ਕਰਨਾ ਪਊਗਾ। ਇੰਨੇ ਪੈਸੇ ਦਾ ਇੰਤਜ਼ਾਮ ਮੈਂ ਕਰਾਂਗਾ ਕਿੱਥੋਂ? ਯਾਰ ਹੁਣ ਇੱਕੋ ਇੱਕ ਹੀ ਹੱਲ ਆ, ਆਹੀ ਕਰਨਾ ਪੈਣਾ।
ਜੋਤ, ਵੇ ਜੋਤ, ਆ ਕੀ? ਵੇ ਤੇਰਾ ਦਿਮਾਗ ਖਰਾਬ ਆ? ਤੇਰਾ ਦਿਮਾਗ ਖਰਾਬ ਆ? ਆ ਕਿੱਦਾਂ ਪਿਆ ਵਾ? ਬਾਹਰ ਨਾ ਕੋਈ ਦੇਖ ਲਵੇ।
ਮੰਮਾ, ਮੇਰੇ ਕੋਲ ਇੱਕੋ ਇੱਕ ਹੱਲ ਆ ਹੁਣ,
ਕੀ ਹੱਲ ਆ?
ਵੀ ਆਪਣੀ ਜਾਨ ਦੇ ਦੇਵਾਂ।
ਤੇਰਾ ਦਿਮਾਗ ਖਰਾਬ ਆ? ਪੰਤਾਲੀ ਹਜ਼ਾਰ ਪਿੱਛੇ ਤੂੰ ਆਪਣੀ ਜਾਨ ਦੇਏਗਾ? ਆ ਕੀ ਕਰਨ ਲੱਗਾ ਸੀ? ਜਲੂਸ ਕੱਢਣਾ।
ਮੈਨੂੰ ਮੇਰੀ ਗਲਤੀ ਦੀ ਸਜ਼ਾ ਤਾਂ ਮਿਲਣੀ ਚਾਹੀਦੀ ਆ।
ਤੇਰਾ ਦਿਮਾਗ ਖਰਾਬ, ਇਹਨਾਂ ਚੀਜ਼ਾਂ ਨਾਲੋਂ ਨਾ ਆਪਣੀ ਜਾਨ ਕੀਮਤੀ ਆ। ਕੋਈ ਨਾ ਕੋਈ ਹੱਲ ਆਪਾਂ ਕੱਢ ਲਾਂਗੇ। ਨਾ ਕਰ ਏਦਾਂ ਮੇਰਾ ਪੁੱਤ, ਕੋਈ ਨਾ, ਮੈਂ ਹੈਗੀ ਆ ਨਾ ਹਾਲੇ ਜਿੰਨੀ ਦੇਰ। ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਮੈਂ ਦੇਖਦੀ ਆ ਕੀ ਕਰਨਾ ਵਾ। ਚੁੱਪ ਕਰ, ਤੂੰ ਜਾ, ਆਪਣਾ ਕਾਲਜ ਚੱਲਾ ਸੀ ਨਾ, ਤੂੰ ਜਾ, ਮੈਂ ਦੇਖਦੀ ਆ। ਏਦਾਂ ਨਹੀਂ ਕਰੀਦਾ, ਜਾ।
ਵੇ ਜੋ ਤੂੰ ਕਿਉਂ ਕਰਦਾ ਐ ਤਾਂ? ਤੈਨੂੰ ਪਤਾ ਤੇਰੀ ਮਾਂ ਸਾਰੀ ਦੁਨੀਆ ਨਾਲ ਲੜ ਸਕਦੀ ਆ, ਪਰ ਤੇਰੇ ਅੱਗੇ ਹਾਰ ਜਾਂਦੀ ਆ ਪੁੱਤਰਾ, ਤੇਰੇ ਅੱਗੇ ਹਾਰ ਜਾਂਦੀ ਆ। ਤੁਸੀਂ ਦੱਸੋ, ਮੈਂ ਇੰਨੇ ਪੈਸੇ ਕਿੱਥੋਂ ਲੈ ਕੇ ਆਉਂਦੀ, ਕਿੱਥੋਂ ਇੰਤਜ਼ਾਮ ਕਰਦੀ ਫਿਰ?
ਤਿੱਖੀ ਹੁੰਦੀ ਏ ਕਟਾਰ ਬੁਰੀ ਓਏ, ਤਿੱਖੀ ਹੁੰਦੀ ਏ ਕਟਾਰ ਬੁਰੀ। ਇਹ ਵੀ ਸਾਰਾ ਜੱਗ ਜਾਣਦਾ, ਹੁੰਦੀ ਵਕਤ ਦੀ ਮਾਰ ਬੁਰੀ ਓਏ, ਹੁੰਦੀ ਵਕਤ ਦੀ ਮਾਰ ਬੁਰੀ।